ਜਿੱਥੇ ਇਹਦਾ ਪਿਆਰ ਪ੍ਰਵਾਨ ਚੜਿਆ ਹੋਵੇ ਜਿੱਥੇ ਉਹਨੂੰ ਆਪਣਾ ਆਪਣਾ ਲੱਗਾ ਹੋਵੇ ਉਹ ਜਗ੍ਹਾ ਨੂੰ ਛੱਡਣਾ ਇਹਦੇ ਲਈ ਬੜਾ ਔਖਾ ਹੁੰਦਾ ਇਹਦੇ ਵਿੱਚ ਬੜੇ ਉਤਰਾ ਚੜਾ ਆਉਂਦੇ ਆ ਸਾਨੂੰ ਉਹ ਜਗ੍ਹਾ ਉਥਾਵਾਂ ਆਪਣੇ ਅੱਥੀ ਕਈ ਵਾਰੀ ਛੱਡਦੀਆਂ ਪਈ ਜਾਂਦੀਆਂ ਜਿੱਥੇ ਸਾਡਾ ਘੇਰਾ ਲਗਾਉ ਹੁੰਦਾ ਸੀ ਉਹਨੇ ਉਸ ਘਰ ਦੇ ਬਜ਼ੁਰਗ ਦੇ ਲਾਗੇ ਬਹਿ ਕੇ ਉਹਨੂੰ ਪੁੱਛਿਆ ਵੀ ਸਰਦਾਰ ਜੀ ਤੁਹਾਡਾ ਪਰਿਵਾਰ ਕਦੀ ਲੜਦੇ ਘੁੰਦ ਨਹੀਂ ਵੇਖਿਆ ਕਦੀ ਕਿਸੇ ਗੱਲੋਂ ਕਾਲੇ ਨਹੀਂ ਪੈਂਦੇ ਵੇਖੇ ਕਦੀ ਤੇ ਕਾਰਨ ਕੀ ਆ ਕਿ ਇਸ ਚੀਜ਼ ਦਾ ਰਾਜ ਕੀ ਆ ਤੇ ਤੁਹਾਡੇ ਅੰਦਰ ਕੀ ਆ ਕੋਈ ਦੁੱਧ ਨਹੀਂ ਕੋਈ ਪਾਣੀ ਨਹੀਂ ਨਿਹਰਾਇਆ ਰ ਔਰ ਤੁਸੀਂ ਸਿੱਧੇ ਗਾਲੀ ਕਿਲੋ ਜਿੱਤੇ ਉਤਰਉਂਦੇ ਮਾਂ ਭੈਣ ਇੱਕ ਕਰਦੇ ਇੱਕ ਦੂਜੇ ਦੀ ਔਰ ਇੱਕ ਸਲਾਹ ਤੁਸੀਂ ਕਿਸੇ ਦੀ ਮੰਨ ਲਈ ਨਾ ਪੈੜੀ ਤੇ ਫਿਰ ਤੁਹਾਨੂੰ ਤਬਾਹ ਹੋਣ ਤੋਂ ਕੋਈ ਬਚਾ ਨਹੀਂ ਸਕਦਾ ਔਰ ਇੱਕ ਚੰਗੀ ਸਲਾਹ ਸਾਨੂੰ ਉਹ ਸਾਗਰ ਤੋਂ ਪਾਰ ਵੀ ਲੈ ਜਾਂਦੀ ਔਰ ਮੁਸ਼ਕਿਲ ਤੋਂ ਪਾਰ ਲੈ ਜਾਂਦੀ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਕੀਪਟ ਮਤਾਪਰ ਨੂੰ ਤੇ ਦੋਸਤੋ ਜਿੱਥੇ-ਜਿੱਥੇ ਵੀ ਤੁਸੀਂ ਦੇਸ਼ ਵਿਦੇਸ਼ ਵਸਦੇ ਜੀ ਮੇਰੇ ਵੱਲੋਂ ਸਾਰਿਆਂ ਨੂੰ ਅਦਾਬ ਸਤਿ ਸ਼੍ਰੀ ਅਕਾਲ ਖੁਸ਼ ਰਹੋ ਦੋਸਤੋ ਸਵੇਰ ਦਾ ਸਮਾਂ ਅੱਜ ਸਾਈਕਲਿੰਗ ਨਾ ਕਰਕੇ ਮੈਂ ਚਲੋ ਸੈਰ ਨੂੰ ਜਾਂਦੇ ਆ ਸੈਰ ਨੂੰ ਨਿਕਲਿਆ ਸੀ ਇਹ ਇੱਥੇ ਆ ਕੇ ਬਹਿ ਗਿਆ ਖੇਤ 'ਚ ਦੋਸਤੋ ਗੱਲਾਂ ਕਰਨ ਨੂੰ ਦਿਲ ਕਰਦਾ ਤੇ ਮਾਦੇਮ ਬੜਾ ਵਧੀਆ ਸਵੇਤ ਹੁੰਦਿਆ ਸਾਰੀ ਤੁਹਾਡੇ ਨਾਲ ਸਾਝ ਪਾਉਂਦਾ ਦੋਸਤੋ ਇਨਸਾਨੀ ਸੁਭਾਅ ਆ ਇਹ ਗਹਿਰਾ ਲਗਾ ਰੱਖਦਾ ਆਪਣੇ ਅੰਦਰ ਹਰ ਚੀਜ਼ ਨਾਲ ਇਹਨੂੰ ਲਗਾਉ ਹੋ ਜਾਂਦਾ ਇਹ ਕੋਈ ਘਰ ਦੇ ਵਿੱਚ ਪਾਲਤੂ ਕੁੱਤਾ ਬਿੱਲੀ ਪਾਲ ਲੇ ਉਹਦੇ ਨਾਲ ਲਗਾਓ ਜਾਂਦਾ ਇਸ ਜਗ੍ਹਾ 'ਤੇ ਨੌਕਰੀ ਕਰਦਾ ਉਸ ਜਗ੍ਹਾ ਨਾਲ ਲਗਾਓ ਜਾਂਦਾ ਉਹਨਾਂ ਸੱਚਾ ਮਿੱਤਰਾਂ ਨਾਲ ਲਗਾਓ ਜਾਂਦਾ ਉਹਨਾਂ ਪੈੜਿਆਂ ਨਾਲ ਲਗਾਓ ਜਾਂਦਾ ਜਿਸ ਜਗ੍ਹਾ ਇਹ ਰਹਿੰਦਾ ਉਸ ਜਗ੍ਹਾ ਨਾਲ ਲਗਾਓ ਜਾਂਦਾ ਔਰ ਇਹ ਲਗਾਓ ਜਿਹੜਾ ਟੁੱਟਣਾ ਹੈ ਬੜਾ ਔਖਾ ਹੋ ਜਾਂਦਾ ਇਹ ਦੁੱਖਦਾ ਹੀ ਹੁੰਦਾ ਜਦੋਂ ਅਸੀਂ ਜੇ ਅਸੀਂ ਜਗ੍ਹਾ ਰਹਿੰਦੇ ਹੋਈਏ ਇਹ ਤੈਨਾਂ ਲੰਮਾ ਸਮਾਂ ਕੱ져 ਰਿਹਾ ਹੋਵੇ 2 ਸਾਲ 5 ਸਾਲ 10 ਸਾਲ ਉੱਥੇ ਲਗਾਓ ਉਹਨਾਂ ਸੁਭਾਵਕ ਆ ਤੇ ਫਿਰ ਇਸ ਲਗਾਓ ਨੂੰ ਤੋੜ ਕੇ ਗਾਂ ਜਾਣਾ ਤੇ ਨਵੀਂ ਜਗ੍ਹਾ ਤੇ ਫਿਰ ਜਾ ਕੇ ਆਪਣੇ ਆਪ ਨੂੰ ਜੜਾ ਲਾਉਣੀਆਂ ਉਹ ਥੋੜਾ ਔਖਾ ਤੇ ਲੱਗਦਾ ਪਰ ਫਿਰ ਜਿਹੜਾ ਸਾਨੂੰ ਸੱਜੇ ਸੱਜੇ ਪ੍ਰਮਾਤਮਾ ਨੇ ਸੋ ਇਸ ਤਰ੍ਹਾਂ ਦੀ ਬਖਸ਼ਿਸ਼ ਕੀਤੀ ਹੈ ਕਿ ਉਹ ਚੀਜ਼ ਭੁੱਲ ਜਾਂਦੀ ਆ ਭੁੱਲਦੀ ਨਹੀਂ ਯਾਦ ਚ ਰਹਿ ਜਾਂਦੀ ਉਹ ਕੈਮਰੀ ਚ ਪੈ ਜਾਂਦੀ ਆ ਤੇ ਅਸੀਂ ਨਵੀਂ ਜਗ੍ਹਾ ਜਾ ਕੇ ਆਪਣੀ ਜੜ ਫੜ ਲੈਣੇ ਆ ਇਹ ਦੋਸਤੋ ਸਾਡੀ ਇਨਸਾਨੀ ਜ਼ਿੰਦਗੀ ਦਾ ਹਿੱਸਾ ਵਾ ਹੋ ਸਕਦਾ ਪਸ਼ੂਆਂ ਪੰਛੀਆਂ ਚ ਵੀ ਇਤਰਾ ਹੀ ਹੁੰਦਾ ਵੇ ਮੈਂ ਬੱਜਾਂ ਗਾਵਾਂ ਨੂੰ ਵੇਖਿਆ ਜਦੋਂ ਅਸੀਂ ਉਹਨਾਂ ਨੂੰ ਘਰ ਪਾਲ ਕੇ ਤੇ ਉਹਨਾਂ ਨਾਲ ਗਹਿਰਾ ਲਗਾਓ ਹੁੰਦਾ ਫਿਰ ਉਹਨਾਂ ਕਿਸੇ ਆਪਦੀ ਜ਼ਰੂਰ ਦੀ ਖਾਤਰ ਉਹਨਾਂ ਨੂੰ ਵੇਚ ਕੇ ਉਹਦਾ ਸੰਕਲ ਕਿਸੇ ਹੋਰ ਨੂੰ ਫੜਾ ਦਿੰਦੇ ਆ ਤੇ ਉਸ ਟਾਈਮ ਉਹ ਪਸ਼ੂ ਦੇ ਹੋ ਕੇ ਜਿਹੜੇ ਆ ਇਹ ਤਾਂ ਹੀ ਨਾ ਸੁਣਦੇ ਹੋਏ ਇਹ ਪਰ ਉਹ ਹਵਾ 'ਚ ਫੈਲ ਕੇ ਇੱਕ ਗਹਿਰਾ ਦਰਦ ਦੇ ਬੰਦੇ ਹੋਣਗੇ ਇਹ ਤੇ ਹੋ ਹੀ ਨਹੀਂ ਸਕਦਾ ਇਸ ਤਰ੍ਹਾਂ ਨਾ ਹੁੰਦਾ ਵੇ ਤੇ ਇਨਸਾਨੀ ਸੁਭਾਅ ਵੀ ਲਗਭਗ ਇਦਾਂ ਦਾ ਹੀ ਆ ਜੇ ਵੀ ਜਦੋਂ ਇੱਕ ਜਗ੍ਹਾ ਨੂੰ ਛੱਡ ਕੇ ਦੂਜੀ ਜਗ੍ਹਾ ਜਾਂਦਾ ਜਿਸ ਜਗ੍ਹਾ ਨੂੰ ਇਹਨੇ ਮੜਾਇਆ ਹੋਵੇ ਸਵਾਰਿਆ ਹੋਵੇ ਜਿੱਥੇ ਇਹਦੀਆਂ ਰੀਸ਼ੀਆਂ ਭਲੀਆਂ ਹੋਣ ਖਾਈਆਂ ਆਪਣੀਆਂ ਪੂਰੀਆਂ ਕੀਤੀਆਂ ਹੋਣ ਜਿੱਥੇ ਇਹਦਾ ਪਿਆਰ ਪ੍ਰਵਾਨ ਚੜਿਆ ਹੋਵੇ ਜਿੱਥੇ ਇਹਨੂੰ ਆਪਣਾ ਆਪਣਾ ਲੱਗਾ ਹੋਵੇ ਉਹ ਜਗ੍ਹਾ ਨੂੰ ਛੱਡਣਾ ਇਹਦੇ ਲਈ ਬੜਾ ਔਖਾ ਹੁੰਦਾ ਪਰ ਤੇ ਜਿਹੜੀ ਆ ਇਨਸਾਨੀ ਜ਼ਿੰਦਗੀ ਇਹਦੇ ਵਿੱਚ ਬੜੇ ਉਤਰਾ ਚੜਾ ਆਉਂਦੇ ਆ ਸਾਨੂੰ ਉਹ ਜਗ੍ਹਾ ਉਥਾਵਾਂ ਆਪਣੇ ਉੱਥੇ ਕਈ ਵਾਰੀ ਖਿੰਦੀਆਂ ਪੈ ਜਾਂਦੀਆਂ ਇੱਥੇ ਸਾਡਾ ਗਹਿਰਾ ਲਗਾਓ ਹੁੰਦਾ ਤੇ ਦੋਸਤੋ ਇਹ ਇਦਾਂ ਹੀ ਚੱਲਦੀ ਹੈ ਜ਼ਿੰਦਗੀ ਇਹ ਉਹ ਗੱਲਾਂ ਛੋਟੀਆਂ ਛੋਟੀਆਂ ਜਿੰਨਾਂ ਦੀ ਮੈਂ ਤਾਂ ਦੇਣਾ ਸਾਜ ਪਾਉਂਦਾ ਰਿੰਨਾ ਦੋਸਤੋ ਕੋਈ ਪਰਿਵਾਰ ਸੀ ਬੜਾ ਖੁਸ਼ ਰਹਿੰਦਾ ਸੀ ਉਸ ਪਰਿਵਾਰ ਦੇ ਜੀ ਬੜਾ ਆਪਸ ਵਿੱਚ ਮਿਲ ਕੇ ਰਹਿੰਦੇ ਸੀ ਤੇ ਉਸ ਪਰਿਵਾਰ ਨੇ ਤਰੱਕੀ ਵੀ ਕੀਤੀ ਤੇ ਲੋਕਾਂ ਨੂੰ ਗੈਲਸ ਵੀ ਹੁੰਦੀ ਸੀ ਉਸ ਪਰਿਵਾਰ ਤੋਂ ਿੰਡ ਦੇ ਲੋਕਾਂ ਨੂੰ ਵੀ ਇੰਨਾ ਮੇਲ ਮਲਾਪ ਇੰਨਾ ਭੈਣ ਭਰਾਵਾਂ ਦੇ ਵਿੱਚ ਦੋਸਤ ਇੰਨਾ ਦੇ ਪਰਿਵਾਰ ਦੇ ਜੀਆਂ ਦੇ ਵਿੱਚ ਤੇ ਕਾਰਨ ਕੀ ਆ ਤੋਂ ਕੋਈ ਪਿੰਡ ਦਾ ਬਜ਼ੁਰਗ ਸੀ ਉਨੇ ਉਸ ਘਰ ਦੇ ਬਜ਼ੁਰਗ ਦੇ ਲਾਗੇ ਬਹਿ ਕੇ ਉਹਨੂੰ ਪੁੱਛਿਆ ਵੀ ਸਰਦਾਰ ਜੀ ਤੁਹਾਡਾ ਪਰਿਵਾਰ ਕਦੀ ਲੜਦੇ ਕੁੱਲਦੇ ਨਹੀਂ ਵੇਖਿਆ ਕਦੀ ਕਿਸੇ ਗੱਲੋਂ ਕਾਲੇ ਨਹੀਂ ਪੈਂਦੇ ਵੇਖੇ ਕਦੀ ਤੇ ਕਾਰਨ ਕੀ ਆ ਕਿ ਕਿਸ ਚੀਜ਼ ਦਾ ਰਾਜ ਕੀ ਆ ਤੇ ਉਸ ਬਜ਼ੁਰਗ ਨੇ ਕਿਹਾ ਜਆ ਕਾਪੀ ਪੈਨ ਲੈ ਕੇ ਆ ਤੇ ਮੈਂ ਇਹਦਾ ਰਾਜ ਦੱਸਦਾ ਉਹ ਲੈ ਕੇ ਆਇਆ ਕਾਪੀ ਪੈਨ ਔਰ ਉਸ ਘਰ ਦੇ ਬਜ਼ੁਰਗ ਨੇ ਉਦੇ ਉੱਤੇ ਇੱਕ 100 ਵਾਰੀ ਲਿਖਿਆ ਕੋਈ ਸ਼ਬਦ ਸ਼ਹਿਨਸ਼ੀਲਤਾ ਉਹ ਸ਼ਹਿਨਸ਼ੀਲਤਾ ਦੋਸਤੋ ਸਾਡੇ ਚੋਂ ਖਤਮ ਹੋ ਗਈ ਕਿਦਰੇ ਕੱਲ ਮੈਂ ਜਾ ਰਿਹਾ ਸੀ ਸਾਡੇ ਗਾੜੀ ਇੱਕ ਮੋਟਰਸਾਈਕਲ ਵਾਲਾ ਜਾ ਰਿਹਾ ਸੀ ਬੜੀ ਤੇਜ਼ ਬੜੀ ਜਿਥਾਰ ਨੂੰ ਬੜੀ ਕਾਲੀ ਯਾਰਨ ਪਤਾ ਨਹੀਂ ਕਿ ਜਾ ਕੇ ਕੀ ਕੰਮ ਕਰ ਦੇਣਾ ਤੇ ਅੱਗੇ ਜਾ ਕੇ ਇੱਕ ਹੋਰ ਮੋਟਰਸਾਈਕਲ ਦੇ ਨਾਲ ਕੋਈ ਕਾਰ ਦਾ ਬੰਪਰ ਲੱਗ ਗਿਆ। ਉਹਨਾਂ ਨੇ ਇਹ ਨਹੀਂ ਵੇਖਿਆ ਦੋਵਾਂ ਜਾਣਿਆਂ ਨੇ ਨਾ ਕਾਰ ਵਾਲੇ ਨੇ ਵੀ ਮੇਰੀਆ ਗਲਤੀ ਹੈ ਜਾਂ ਮੋਟਰਸਾਈਕਲ ਨੇ ਮੇਰੀ ਆ ਉੱਤਰਦੇ ਸਾਰੇ ਉਹ ਗੁੱਥਮ-ਗੁੱਥਾ ਆਸੇ ਹੋ ਗਏ ਗਾਲਾਂ ਕੱਢਣ ਲੱਗ ਪਏ। ਉਹ ਮਤਲਬ ਉਹਨੂੰ ਮੁਖਾਉਣਾ ਚਾਹੁੰਦਾ ਸੀ ਕਿ ਮੇਰੇ ਵਰਗੀ ਕੋਈ ਬਲਾ ਨਹੀਂ ਹੈਗੀ ਸੁਣੀਆਂ ਜੀ ਤੇ ਉਹ ਉਹਨੂੰ ਕਹਿੰਦਾ ਸੀ ਕਿ ਮੇਰੇ ਤੋਂ ਵੱਡਾ ਨਹੀਂ ਕੋਈ ਹੈਗਾ। ਤੇ ਚਲੋ ਉਹਨਾਂ ਨੇ ਇੱਕ ਦੂਜੇ ਦੇ ਕਪੜੇ-ਕੁਪੜੇ ਪਾੜੇ ਜਿਹੜਾ ਬੜਾ ਤੇਜ਼ ਮੋਟਰਸਾਈਕਲ ਤੇ ਜਾ ਰਿਹਾ ਸੀ ਨਾ ਜਿੰਨੂੰ ਅਸੀਂ ਪਿੱਛੇ ਦੇਖਿਆ ਸੀ ਉੱਥੇ ਉਹ ਤਮਾਸ਼ੀ ਮੜ ਕੇ ਖਲੋਤਾ ਸੀ ਇਹਨਾਂ ਤੇ ਮੋਟਰਸਾਈਕਲ ਐਂ ਚਲਾ ਰਿਹਾ ਸੀ ਕਿ ਜਿਵੇਂ ਉਹ ਉਹਨੂੰ ਬੜੀ ਕਾਲੀ ਆ ਮੈਨੂੰ ਲੱਗਦਾ ਸੀ ਕਿ ਇਸ ਬੰਦੇ ਨੇ ਐਕਸੀਡੈਂਟ ਕਰਨਾ ਖਿਆਲ ਚਲੋ ਅੰਤਰੀ ਮਹਾਰਾਜ ਨੇ ਕਿਰਪਾ ਕੀਤੀ ਪਰ ਉੱਥੇ ਖੜਾ ਉਹਨਾਂ ਨੂੰ ਦੇਖ ਰਿਹਾ ਸੀ ਦੋਸਤੋ ਕਿਧਰ ਚਲੇਗੀ ਸਾਡੀ ਏਸ਼ੀਆਨ ਸ਼ੀਲਤਾ ਸਾਡੇ ਅੰਦਰੋਂ ਕਿ ਕਿਸੇ ਨੂੰ ਬਰਦਾਸ਼ਤ ਹੀ ਨਹੀਂ ਕਰਦੇ ਤੇ ਸਾਡੇ ਅੰਦਰ ਕੀ ਭਰਿਆ ਏ ਯਾਰ ਜਿਹੜਾ ਮੜੀ ਦੀ ਜੋੜ ਦੇ ਨਾਲ ਹੀ ਛਲਕ ਜਾਂਦਾ ਇਹਦੇ ਕਿਸੇ ਵੀ ਭਾਂਡੇ ਚੋਂ ਚੀਜ਼ ਨਿਕਲਦੀ ਆ ਉਹਨੂੰ ਜੇ ਮੜਾ ਜਾ ਆਉਦੀ ਟੱਕਰ ਹੋ ਜੇ ਸਾਡੀ ਆਸ ਦੇ ਵਿੱਚ ਜਿਹੜੀ ਚੋਦੇ ਵਿੱਚ ਪਾਊਗੀ ਹਾਂਜੀ ਹਾਂਜੀ ਤੇ ਤੁਹਾਡੇ ਅੰਦਰ ਕੀ ਆ ਕੋਈ ਦੁੱਧ ਨਹੀਂ ਕੋਈ ਪਾਣੀ ਨਹੀਂ ਨਰਾਇਆ ਉਹ ਦੋਹੀਂ ਸਿੱਧੇ ਗਾਲੀ ਗਲੋ ਇੱਥੇ ਉਤਰੌਦੇ ਜੀ ਮਾਂ ਭੈਣ ਇੱਕ ਕਰਦੇ ਇੱਕ ਦੂਜੇ ਦੀ ਦੋਸਤੋ ਇਹ ਤਾਂ ਸਮਾਜ ਦਾ ਹਿੱਸਾ ਨਹੀਂ ਗਾ ਸਾਡੇ ਦਾ ਇਥੋਂ ਚੀਜ਼ਾਂ ਦੇ ਆ ਸਿੱਖ ਲੀਆਂ ਫਾਟਕਾਂ ਦੇ ਉੱਤੇ ਖਲੋਤੇ ਮੈਂ ਲੋਕ ਵੇਖੇ ਆ ਜਿਹੜੇ ਇੰਨਾ ਇੰਤਜ਼ਾਰ ਨਹੀਂ ਕਰਦੇ ਕਿ ਟ੍ਰੇਨ ਨੇ ਆਉਣਾ ਜਿੰਨੇ ਫਟਕ ਬੰਦ ਕੀਤਾ ਅਹ ਟ੍ਰੇਨ ਲੰਘਣ ਵਾਸਤੇ ਕੀਤਾ ਅਸੀਂ ਉਹਦੇ ਥੱਲੇ ਉਹ ਦੀ ਕਿੱਲ ਕਿਲ ਕੇ ਲੱਗਦੇ ਆ ਮੋਟਰਸਾਈਕਲ ਧੂ ਧੂ ਕੇ ਲੱਗਦੇ ਆ ਇਰੇ ਕੋ ਦੂਜੇ ਦੇ ਵਾਲ ਫੁੱਟਦੇ ਆ ਗਾਲਾਂ ਕੱਢਦੇ ਆ ਕੀ ਦੋਸਤੋ ਇਹ ਨਹੀਂ ਇਹਨਾਂ ਚੀਜ਼ਾਂ ਨੂੰ ਦੇਖ ਕੇ ਬੜਾ ਦੁੱਖ ਹੁੰਦਾ ਇਹਨਾਂ ਤੋਂ ਸਾਨੂੰ ਉੱਪਰ ਉੱਠਣ ਦੀ ਲੋੜ ਆ ਤੁਸੀਂ ਦੇਖੋ ਜੀ ਸਮਾਜ ਕਿ ਤਰ੍ਹਾਂ ਦਾ ਬਣਾਇਆ ਮੰਜ਼ਿਲੋਂ ਸੇ ਗੁੰਮਰਾਹ ਵੀ ਕਰ ਦਿੱਤੇ ਹਨ ਲੋਕ ਹਰ ਕਿਸੇ ਸੇ ਰਾਹਸਤਾਣਾ ਪੁੱਛੀਏ ਮੰਜਿਲੋਂ ਸੇ ਗੁੰਮਰਾਹ ਵੀ ਕਰ ਦਿੱਤੇ ਹਨ ਲੋਕ ਹਰ ਕਿਸੇ ਸੇ ਤਰਾਸਤਾ ਨਾ ਪੁੱਛੀਏ ਦੋਸਤੋਂ ਬੜਾ ਪਿਆਰਾ ਸ਼ੇਰ ਆਏ ਉਰਦੂ ਦਾ ਸਾਨੂੰ ਹਰ ਕਿਸੇ ਤੋਂ ਸਲਾਹ ਨਹੀਂ ਪੁੱਛਣੀ ਚਾਹੀਦੀ ਪਰ ਸਾਡੇ ਲੋਕਾਂ ਦੀ ਆਦਤ ਹੈ ਬਿਨ ਮੰਗੀ ਸਲਾਹ ਬਹੁਤ ਦਿੰਦੇ ਆ ਕਿਸੇ ਨੇ ਕੋਈ ਸੱਟ ਲੱਗ ਜੇ ਕਿਸੇ ਦੇ ਕੋਈ ਸਿਰ ਪੀੜ ਹੋ ਜੇ ਉਸ ਵੇਲੇ ਬਾਬਿਆਂ ਦਾ ਟੂਣਿਆਂ ਦਾ ਸਿਆਣੀਆਂ ਦੀਆਂ ਗੱਲਾਂ ਦੱਸਣ ਲੱਗ ਜਾਂਦੇ ਇੱਕ ਮਿੰਟ ਨਹੀਂ ਲਾਉਂਦੇ ਫੌਰੀ ਤੌਰ ਤੇ ਪਰ ਜੇ ਇਸ ਸ਼ੇਰ ਦੀ ਰੋਸ਼ਨੀ ਦੇ ਵਿੱਚ ਵੇਖੀਏ ਤੇ ਇਹਦੇ ਵਿੱਚ ਬੜੀ ਦਾਨਸ਼ਵਾਰੀ ਨਾਲ ਇਹ ਗੱਲ ਕਰੀ ਗਈ ਹੈ ਕਿ ਜਦੋਂ ਸਲਾਹ ਲੈਣੀ ਹੈ ਨਾ ਕਿਸੇ ਤੋਂ ਤੇ ਬੜੀ ਸੋਚ ਸਮਝ ਕੇ ਲਾਓ ਕਿਉਂਕਿ ਉਹ ਸਲਾਹ ਦੇ ਉੱਤੇ ਤੁਹਾਡਾ ਇੱਕ ਟਿਕ ਜਾਂਦਾ ਚੰਗਾ ਜਾਂ ਬੁਰਾ ਔਰ ਇੱਕ ਸਲਾਹ ਤੁਸੀਂ ਕਿਸੇ ਦੀ ਮੰਨ ਲਈ ਨਾ ਪੈੜੀ ਤੇ ਫਿਰ ਤੁਹਾਨੂੰ ਤਬਾਹ ਹੋਂ ਤੋਂ ਕੋਈ ਬਚਾ ਨਹੀਂ ਸਕਦਾ ਔਰ ਇੱਕ ਚੰਗੀ ਸਲਾਹ ਸਾਨੂੰ ਉਹ ਸਾਗਰ ਤੋਂ ਪਾਰ ਵੀ ਲੈ ਜਾਂਦੀ ਹੈ ਔਰ ਮੁਸ਼ਕਲ ਤੋਂ ਪਾਰ ਲੈ ਜਾਂਦੀ ਹੈ ਉਸ ਤੋਂ ਜਦੋਂ ਵੀ ਸਲਾਹ ਲਓ ਕਿਸੇ ਦੀ ਤੇ ਹਜ਼ਾਰ ਵਾਰੀ ਸੋਚ ਕੇ ਸਲਾਹ ਲੈਣੀ ਚਾਹੀਦੀ ਆ ਔਰ ਉਸ ਸਲਾਹ ਦੇ ਉੱਤੇ ਤੁਹਾਨੂੰ ਅਮਲ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ ਇਹੋ ਹੀ ਸ਼ੇਰ ਦਾ ਮਤਲਬ ਆ ਇਸ ਪਿਆਰੀ ਜੀ ਸਵੇਰ ਦੀ ਮੈਂ ਤੁਹਾਡੇ ਨਾਲ ਸਾਂਝ ਪਾਈ ਪੁਰ ਸਕੂਨ ਮਾਹੌਲ ਆ ਬੜੀ ਸ਼ਾਂਤੀ ਆ ਔਰ ਦਿਨ ਚੱਲ ਰਿਹਾ ਸੀ ਜਿਸ ਜੇ ਸੂਰਜ ਉਪਰੋਂ ਟੜ ਰਿਹਾ ਤੇ ਜ਼ਿੰਦਗੀ ਰੁਕ ਰਹੀ ਆ ਇਹ ਇਹਦੇ ਸ਼ਾਂਤ ਸਾਹ ਆ ਜਿਹੜੇ ਲੋਹਾਰ ਦੀ ਧੌਂਖੜੀ ਵਾਂਗੂ ਤੇ ਜਿ세 ਜੇ ਉੱਚੇ ਉੱਦਨੇ ਜਾ ਰਹੇ ਤੇ ਦੋਸਤੋ ਇਹ ਸੀ ਮੇਰੀ ਸਾਹਜ ਤੁਹਾਡੇ ਨਾਲ ਜਿਹੜੀ ਮੈਂ ਆਪਦੇ ਦਿਲ ਤੋਂ ਪਾਉਣਾ ਤੁਸੀਂ ਵੀ ਆਪਣੇ ਦਿਲ ਦੀ ਆਵਾਜ਼ ਸੁਣ ਕੇ ਮੈਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ ਵਾਸਤੇ ਜੇ ਮੈਂ ਤੁਹਾਡੇ ਲਈ ਦੁਆ ਕਰਦਾ ਖੁਸ਼ ਰਹੋ ਅਰਬਾਦ ਰਹੋ ਜਿੰਦਾਬਾਦ ਰਹੋ